ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਬੜਾ ਮਹੱਤਵਪੂਰਨ ਵਿਸ਼ਾ ਹੈ। ਵਿਸ਼ਾ ਇਹ ਹੈ ਕਿ ਪੰਜਾਬ 'ਚ ਬਹੁਤ ਸਾਰੇ ਆਇਲਟਸ ਸੈਂਟਰ ਬੰਦ ਹੋ ਗਏ ਨੇ, ਕਈ ਬੰਦ ਹੋਣ ਦੇ ਕਗਾਰ ਤੇ ਨੇ। ਕਈ ਤਰ੍ਹਾਂ ਦੇ ਕਾਰਨ ਆਇਲਟਸ ਸੈਂਟਰ ਵਾਲੇ ਵੀ ਡਿਸਕਸ ਕਰਦੇ ਨੇ ਕਿ ਕੈਨੇਡਾ 'ਚ ਵਿਦਿਆਰਥੀ ਘਟ ਗਏ, ਕੈਨੇਡਾ 'ਚ ਕੰਮ ਹੈ ਨਹੀਂ। ਸਭ ਤੋਂ ਵੱਡੀ ਗੱਲ ਉਹ ਕਰਦੇ ਨੇ ਕਿ spouse visa ਬੰਦ ਹੋ ਗਿਆ 10+2 ਤੋਂ ਬਾਅਦ। ਹੁਣ ਸਵਾਲ ਇਹ ਹੈ ਕਿ 10+2 ਤੋਂ ਬਾਅਦ ਜਿਹੜਾ spouse visa ਬੰਦ ਹੋਇਆ ਹੈ, ਉਹਦੇ ਕਰਕੇ ਇਹ ਸਾਰਾ ਕੁਝ ਵਾਪਰ ਰਿਹਾ ਜੋ ਵਾਪਰ ਰਿਹਾ ਹੈ, ਜਾਂ ਇਹਦੇ ਪਿੱਛੇ ਹੋਰ ਵੱਖ-ਵੱਖ ਕਾਰਨ ਨੇ? ਮੈਂ ਚਾਹੂੰਗਾ ਕਿ ਪੂਰੀਆਂ ਸਥਿਤੀਆਂ ਇਹ ਵੀ ਤੁਸੀਂ ਦੱਸੋ, spouse visa ਕੀ ਕੈਨੇਡਾ ਖੋਲ੍ਹ ਸਕਦਾ ਹੈ 10+2 ਤੋਂ ਬਾਅਦ? ਇਹ ਸਾਰੀਆਂ ਸਥਿਤੀਆਂ ਮੈਂ ਚਾਹੂੰਗਾ ਕਿ ਤੁਸੀਂ ਐਕਸਪਲੇਨ ਕਰੋ।
ਸਰ, ਅੱਜ ਮੈਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਕਿਉਂਕਿ ਨਾ ਜਦੋਂ ਸੱਚ ਬੋਲਦੇ ਆ, ਕਮੈਂਟ ਬੜੇ ਬੱਚੇ ਮਾਰਦੇ ਆ। ਕਈ ਤਾਂ ਕਹਿੰਦੇ ਹੁੰਦੇ ਸ਼ਾਇਦ ਕਿ ਜਿੱਦਾਂ ਕਿ ਆਇਲਟਸ ਸੈਂਟਰ ਬੰਦ ਹੋ ਗਏ, ਸ਼ਾਇਦ ਏਜੰਟਸ ਇਹਨਾਂ ਦਾ ਕੰਮ ਬੰਦ ਹੋ ਰਿਹਾ, ਦੁਕਾਨਦਾਰੀਆਂ ਬੰਦ ਹੋ ਰਹੀਆਂ, ਤਾਂ ਕਰਕੇ ਨਾ ਵੱਖਰੀ ਵੱਖਰੀਆਂ ਗੱਲਾਂ ਕਰਦੇ ਆ, ਵੱਖਰੀ ਵੱਖਰੀਆਂ ਜਿਹੜੀਆਂ ਕੀ ਆ ਉਹਨੂੰ ਨਵੇਂ ਨਵੇਂ ਕੰਟੈਂਟ ਲੈ ਕੇ ਆਉਂਦੇ ਆ। ਤੇ ਅੱਜ ਮੈਂ ਦੱਸਣਾ ਚਾਹੂੰਗਾ, ਕਹਿੰਦੇ ਸੱਚ ਤਾਂ ਸੱਚ ਹੀ ਰਹਿਣਾ, ਸੱਚ ਨੂੰ ਕੋਈ ਲੁਕੋ ਨਹੀਂ ਸਕਦਾ। ਬਾਕੀ ਜੋ ਵਾਹਿਗੁਰੂ ਨੇ ਸਾਨੂੰ, ਮੈਂ ਤਾਂ ਆਪਣੇ ਤੇ ਲੈ ਕੇ ਗੱਲ ਕਰਨੀ ਪਸੰਦ ਕਰਦਾ, ਕਿਸੇ ਦੇ ਲਈ। ਜੋ ਸਾਨੂੰ ਮੇਰੀ ਕਿਸਮਤ 'ਚ ਲਿਖਿਆ ਨਾ, ਉਹ ਤਾਂ ਮੈਨੂੰ ਮਿਲਣਾ ਹੀ ਮਿਲਣਾ ਹੈਗਾ। ਤੇ ਉਹ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਰ, ਲੋਕਡਾਊਨ ਦੇ ਵਿੱਚ ਵੀ ਜਦੋਂ ਆਪਾਂ ਇੱਥੇ ਸਮੇਂ ਸੀਗੇ, ਜਦੋਂ ਸਭ ਕੁਝ ਬੰਦ ਸੀਗਾ, ਉਦੋਂ ਵੀ ਬੱਚਿਆਂ ਨੂੰ ਪੋਜ਼ਿਟਿਵਿਟੀ ਸੀ। ਸੋ ਅੱਜ ਉਹੀ ਕੈਨੇਡਾ ਵਾ ਸਰ, ਜਿੱਥੇ ਕਿ ਹਜ਼ਾਰਾਂ ਹੀ ਲੱਖਾਂ, ਬਲਕਿ ਲੱਖਾਂ ਹੀ ਬੱਚਿਆਂ ਨੇ, ਮੈਂ ਤਾਂ ਕਹੂੰਗਾ ਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਣਾਈ ਹੈਗੀ ਆ। ਸੋ ਬਾਹਰ ਜਾਣਾ ਇੱਕ ਤੁਹਾਡਾ ਪਰਸਨਲ, ਮੈਂ ਤਾਂ ਕਹੂੰਗਾ, ਡਿਸੀਜਨ ਆ, ਜਾਣਾ ਜਾਂ ਨਹੀਂ ਜਾਣਾ। ਬਟ ਹਾਂ, ਮੈਂ ਤਾਂ ਕਹਿੰਦਾ ਜਾਓ, ਜਾ ਕੇ ਵਾਪਸ ਜੇ ਆਉਣਾ ਚਾਹੁੰਦੇ ਜ਼ਰੂਰ ਆਓ, ਇੱਥੇ ਆਪਣੇ ਕਾਰੋਬਾਰ ਜਿਹੜੇ ਕਿ ਵੱਡੇ ਲੈਵਲ ਤੇ ਕਰੋ ਤੇ ਜ਼ਰੂਰ ਸਿਰੇ ਲਾਉਂਗੇ। ਬਾਕੀ ਹੁਣ ਮੈਂ ਵਿਸ਼ੇ ਤੇ ਜ਼ਰੂਰ ਆਇਆ, ਕਿਉਂਕਿ ਇਹ ਗੱਲ ਸਰ ਤਾਂ ਮੈਂ ਕਹੀ ਹੈ ਕਿਉਂਕਿ ਨਾ ਕਈ ਵਾਰੀ ਉਹ ਚੀਜ਼ਾਂ ਹੁੰਦੇ ਲੱਗਦੀ ਹੈ ਕਿ ਸ਼ਾਇਦ ਇਹ ਤਾਂ ਮਤਲਬ ਕਿ ਨਾ ਉਹ ਕਰ ਰਿਹਾ ਕਿ ਏਜੰਟ ਕੀ ਗੱਲਾਂ ਬਣਾ ਰਿਹਾ। ਸੋ ਮੈਂ ਉਸ ਚੀਜ਼ ਨਾਲ ਤਾਂ ਲਿੰਕ ਕੀਤੀ ਆ। ਸੋ ਇਹ ਤੇ ਮੈਂ ਤੁਹਾਨੂੰ ਚੀਜ਼ ਕਹਿਣੀ ਚਾਹੂੰਗਾ, ਬਿਲਕੁਲ ਸੱਚਾਈ ਆ ਸਰ, ਖਾਸ ਤੌਰ ਤੇ ਜਦੋਂ ਨਵੇਂ ਅਪਡੇਟ ਆਏ, ਉਹ PPP ਵਾਲੇ ਸੀਗੇ। ਹਾਂ, ਆਇਲਟਸ ਸੈਂਟਰ ਸਰ, ਇਹ ਸੱਚਾਈ ਆ, 70% ਬੱਚਾ ਘਟ ਗਿਆ। ਉਹਦੇ ਪਿੱਛੇ ਰੀਜ਼ਨ ਕੀ ਹੈਗਾ? ਪਿਛਲੇ ਕੈਨੇਡਾ ਨੇ 100% visa ਦਿੱਤਾ, 6 ਓਵਰਆਲ ਤੇ visa ਦੇਤਾ, ਮਤਲਬ ਕਿ ਈਚ ਵਾਲੇ ਸਿਸਟਮ ਕਰਤਾ, ਬੱਚਾ ਤਕਰੀਬਨ ਸਾਰਾ ਹੀ ਇੱਥੋਂ ਚਲਾ ਗਿਆ। ਦੂਜੀ ਗੱਲ ਜਿਹੜੀ ਹੈਗੀ ਆ, spouse visa +2 ਵਾਲਾ ਸ਼ਾਇਦ ਲੋਕਾਂ ਨੇ ਤੱਕ ਹੀ ਲਿਆ ਸੀਗਾ ਕਿ ਪੋਸੀਬਲ ਹੀ ਨਹੀਂ ਹੈਗਾ। ਸੋ ਅੱਜ ਦੀ ਜਿਹੜੀ ਮੇਨ ਵੀਡੀਓ ਮੈਂ ਉਹ ਦੱਸਣਾ ਚਾਹੁੰਦਾ ਵਾਂ, ਕਿਉਂਕਿ ਨਾ ਸਾਡੇ ਪੰਜਾਬੀਆਂ ਦੇ ਬਹੁਤ ਘਰ ਖਰਾਬ ਹੋਏ ਆ ਸਰ, ਜਿਹੜੇ ਕਿ ਨਾ ਸਿਰੇ ਲੱਗੇ ਹੋਏ ਸੀਗੇ ਬਹੁਤ ਸਾਡੇ ਘਰਾਂ 'ਚ। ਪਰ ਮੈਂ ਦੱਸਦਾ ਹੁੰਦਾ, ਮੇਰਾ ਇਹ ਵੀ ਕਹਿਣਾ ਹੁੰਦਾ ਹਮੇਸ਼ਾ ਆਪਣੇ ਧੀ ਪੁੱਤ ਤੇ ਪੈਸਾ ਲਾਓ, ਨਾ ਕਿ ਕਿਤੇ ਬਗਾਨੇ ਤੇ ਲਾਓ ਕਿ ਹਾਂ ਵੀ ਬਾਅਦ 'ਚ ਪਛਤਾਉਣਾ ਪਵੇ। ਬਟ ਅੱਜ ਵੀ ਜਿਹੜੀ ਇੱਕ ਆਪਸ਼ਨ ਤੁਹਾਨੂੰ ਮੈਂ ਦੇਣੀ ਚਾਹੂੰਗਾ, +2 ਵਾਲਾ ਬੱਚਾ ਅੱਜ ਵੀ ਸਪਾਊਸ ਕੇਸ ਪੋਸੀਬਲ ਹੈਗਾ ਵਾ। ਪਰ ਇਹ ਸਰ ਤੁਸੀਂ ਕਹਿੰਦੇ ਨਾ ਜਦੋਂ ਕਹਿੰਦੇ ਕਿ ਕੈਨੇਡਾ ਨੇ ਬੰਦ ਨਹੀਂ ਕੀਤਾ, ਕੈਨੇਡਾ ਨੇ ਕਹਿੰਦੇ ਨੇ ਕਿ ਬੈਰੀਅਰ ਲਾਏ, ਕੈਨੇਡਾ ਨੇ ਸਖਤੀ ਕੀਤੀ। ਹਾਂ, ਜੇ ਪਲੱਸ 2 ਤੋਂ ਬਾਅਦ ਸਪਾਊਸ ਤੁਸੀਂ ਲੈ ਕੇ ਆਉਣਾ ਚਾਹੁੰਦੇ ਆ ਤੇ ਆਹ ਰਾਹ ਵਾ, ਇਸ ਰਾਹ ਤੇ ਚਲੋ। ਪਰ ਗੱਲ ਕੀ ਹੈਗਾ ਜੀ, ਉਸ ਰਾਹ ਤੇ ਬੱਚਿਆਂ ਨੂੰ ਦਿਖਾਇਆ ਹੀ ਨਹੀਂ ਜਾਂਦਾ ਕਿ ਉਹ ਰਾਹ ਦਿਖਾਇਆ ਤਾਂ ਜਾਊ ਕਿਉਂਕਿ ਆਪ ਨੂੰ ਨਹੀਂ ਜਿਹੜਾ ਪਤਾ ਹੁੰਦਾ। ਆ ਪਿਛਲੇ ਸਮੇਂ ਦੇ ਵਿੱਚ ਜਿਹੜੇ ਕਿ ਸਾਡੇ ਲਾਈਵ ਸ਼ੋਅ ਜਿਹੜੇ ਥੋੜ੍ਹੇ ਜਿਹੇ ਘਟਾਉਣ ਦਾ ਰੀਜ਼ਨ ਹੀ ਇੱਕ ਇਹ ਸੀਗਾ ਕਿ ਜਦੋਂ ਵੀ ਅਸੀਂ ਤੁਹਾਡੇ ਨਾਲ ਆ ਕੇ ਆਈਏ, ਪੋਜ਼ਿਟਿਵਿਟੀ ਨਾਲ ਆਈਏ, ਕੰਟੈਂਟ ਨਾਲ ਆਈਏ ਕਿ ਹਾਂ ਵੀ ਜੇ ਤੁਹਾਡੇ ਟੁੱਟੇ ਹੋਏ ਸੁਪਨੇ ਆ, ਜੇ ਤੁਸੀਂ ਇੱਕ ਨੈਗੇਟਿਵਿਟੀ ਨਾਲ ਭਰੇ, ਤੁਹਾਨੂੰ ਲੱਗਦਾ ਕੁਛ ਨਹੀਂ, ਹਾਂ ਕੁਛ ਨਾ ਕੁਛ ਰਾਹ ਜ਼ਰੂਰ ਦਿਖਾਇਆ ਜਾਵੇ। ਸੋ ਪਲੱਸ 2 ਵਾਲਾ ਬੱਚਾ ਅੱਜ ਵੀ ਕੈਨੇਡਾ ਜਿਹੜਾ ਕੀ ਆ ਤੁਸੀਂ ਸਪਾਊਸ ਨੂੰ ਲੈ ਕੇ ਜਾ ਸਕਦੇ ਆ। ਪਰ ਇਸ ਵੀਡੀਓ 'ਚ ਮੈਂ ਉਹੀ ਕਲੀਅਰ ਕਰਦਾ, ਪਰ ਹਰ ਪਲੱਸ 2 ਵਾਲਾ ਬੱਚਾ ਨਹੀਂ। ਪਲੱਸ 2 ਵਾਲਾ ਬੱਚਾ ਜਿਹੜਾ ਕਿ ਕੰਪੀਟੀਟਿਵ ਆਇਲਸ ਦਾ ਸਕੋਰ ਅੱਜ ਮੈਂ ਇੱਥੇ ਮੈਂਸ਼ਨ ਕਰਦਾ 6.5, ਨਾਟ ਲੈਸ ਦੈਨ 6 ਸਕੋਰ ਬੇਟਾ ਜ਼ਰੂਰ ਤੁਸੀਂ ਅਚੀਵ ਜੇ ਤੁਹਾਡਾ ਆਇਆ ਹੋਇਆ ਵਾ, ਪਲੱਸ 2 ਤੁਹਾਡੀ ਕਿਸੇ ਵੀ ਸਟਰੀਮ ਦੇ ਵਿੱਚ ਹੈਗੀ ਆ, ਅਰਾਊਂਡ 65 ਤੋਂ 70% ਤੁਹਾਡੇ ਮਾਰਕਸ ਹੈਗੇ ਆ, ਸਰ ਤੁਸੀਂ ਪਲੱਸ 2 ਵਾਲਾ ਬੱਚਾ ਅੱਜ ਵੀ ਆਪਣੇ ਸਪਾਊਸ ਨੂੰ ਜਿਹੜਾ ਕੀ ਆ ਲੈ ਕੇ ਕੈਨੇਡਾ ਜਾ ਸਕਦਾ, ਜਿਹੜੇ ਕਿ ਬਹੁਤ ਵਧੀਆ ਆਪਸ਼ਨ ਆ। ਤੇ ਅੱਜ ਮੈਂ ਦੱਸ ਵੀ ਦਵਾਂ, ਫੀਸ ਵੀ ਇਹਦੀ ਬੜੀ ਲਿਮਟਿਡ ਆ, 18 ਤੋਂ 19,000 20,000 ਤੱਕ ਲਗਭਗ ਮੈਕਸਿਮਮ ਸਾਲ ਦੀ ਫੀਸ ਆ। ਕੋਈ ਇਹ ਨਹੀਂ ਕਿ ਐਕਸਟਰਾ ਪੈਸੇ ਲੱਗ ਰਹੇ ਆ, ਕੋਈ ਐਕਸਟਰਾ ਤੁਹਾਨੂੰ ਕਰਨਾ, 19 ਕੁ ਫੀਸ ਜਿਹੜੀ ਨਾਰਮਲ ਕੋਰਸਸ ਦੀ ਫੀਸ ਆ ਉਹੀ ਫੀਸ ਆ। ਬਟ ਹਾਂ ਹੈ ਕੀ ਆ, ਡਿਗਰੀ ਦੀ ਜਿਹੜੀ ਕਿ ਆਪਸ਼ਨ ਹੈਗੀ ਆ। ਸੋ ਇਹਦੇ ਵਿੱਚ ਤੁਸੀਂ ਜਿਹੜਾ ਕੀ ਹੈ, ਜੇ ਤੁਸੀਂ ਆ ਜਿਹੜੇ ਮੈਂ ਤੁਹਾਨੂੰ ਐਲੀਜੀਬਿਲਿਟੀ ਕ੍ਰਾਈਟੇਰੀਆ ਬੋਲਿਆ, ਫਿਰ ਵੀ ਮੈਂ ਕਹੂੰਗਾ ਪਲੱਸ 2 ਵਾਲੇ ਸਪਾਊਸ ਵਾਲੇ ਬੱਚੇ ਕਈ ਐਲੀਜੀਬਲ ਹੋਣੇ, ਪਰ ਵੈਸੇ ਨੂੰ ਵੀਡੀਓਜ਼ ਦੇਖ ਕੇ ਮਾਈਂਡ ਸੈਟਅਪ ਕੀਤਾ ਹੋ ਹੀ ਨਹੀਂ ਸਕਦਾ, ਉਹ ਜ਼ਰੂਰ ਆ ਕੇ ਸਾਡੇ ਇਸੇ ਡਿਸਪਲੇ ਹੁੰਦੇ ਨੰਬਰ ਤੇ ਮਿਲੋ। ਹਾਂ ਬਟ ਦੁਬਾਰਾ ਕਹਿੰਦਾ ਬੇਟਾ, ਕੈਨੇਡਾ ਇਸ ਵੇਲੇ ਜਿਹੜਾ ਕਿ ਜੋ ਆਇਲਸ ਸੈਂਟਰ ਬੰਦ ਹੋਏ ਆ, ਮੈਂ ਰੀਜ਼ਨ ਦੱਸੇ ਵੀ ਆ। ਰੀਜ਼ਨ ਉਹਦਾ ਇਹ ਨਹੀਂ ਕਿ ਬੱਚਾ ਜਾਣਾ ਨਹੀਂ ਚਾਹੁੰਦਾ, ਜਿਹਨੇ ਜਾਣਾ ਉਹਨੇ ਜਾਣਾ ਹੀ ਆ। ਉਹਨੂੰ ਮੈਂ ਕੀ ਬੋਲਦਾ, ਫਲਾਣਾ ਕੋਈ ਵਲੌਗਰ ਕੀ ਬੋਲਦਾ, ਕੋਈ ਫਰਕ ਨਹੀਂ ਪੈਂਦਾ। ਘੱਟ ਹੋਣ ਦਾ ਸੈਂਟਰ ਇਹ ਆ, visa ਹੀ ਕੈਨੇਡਾ ਨੇ 100% ਦਿੱਤਾ ਆ। ਕੈਨੇਡਾ ਦਾ ਸਰ ਨਿਊਜ਼ ਲੈਟਰ ਜਿਹੜਾ ਆਊਟ ਹੋਇਆ।
ਇਹਦਾ ਮਤਲਬ ਹੈ ਤੁਹਾਨੂੰ ਲੱਗਦਾ ਜਿਹੜੇ ਆਇਲਟਸ ਦੀ ਰਿਕੁਆਇਰਮੈਂਟ ਘਟਾਈ ਹੈ ਉਹਦੇ ਕਰਕੇ ਈਜ਼ੀ ਹੋ ਗਿਆ ਵਿਦਿਆਰਥੀ?
ਸਰ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ। ਇੱਕ ਤਾਂ ਅਸੀਂ ਰਿਕੁਆਇਰਮੈਂਟ ਸੈੱਟ ਦੀ ਬਿਲਕੁਲ ਥੱਲੇ ਸਰ, ਅੱਗੇ ਸੀਗਾ 6 ਈਚ ਲੈਣਾ ਪੈਂਦਾ ਸੀ, ਬੱਚਾ ਬਾਰ-ਬਾਰ ਬਾਰ-ਬਾਰ ਕਰੀ ਜਾ ਰਿਹਾ ਸੀਗਾ, ਠੀਕ ਹੈ ਨਾ। ਦੂਜੀ ਗੱਲ ਸਰ, ਜਿਹੜਾ 10 ਅਗਸਤ ਤੋਂ ਬਾਅਦ ਜਿਹੜਾ ਆਇਆ, ਤੁਹਾਨੂੰ ਵੀ ਪਤਾ ਸਰ, ਤੁਸੀਂ ਵੀ ਰਿਫਿਊਜ਼ਲ ਕੋਈ ਟਾਵੀਂ ਟਾਵੀਂ ਸੁਣੀ ਆ। ਆ ਪਿਛਲੇ ਆ ਜੂਨ ਮੰਥ ਤੋਂ ਜ਼ਰੂਰ ਦੁਬਾਰਾ ਸ਼ੁਰੂ ਹੋਈ ਆ, ਨਹੀਂ ਤਾਂ ਬਿਫੋਰ ਜੂਨ, ਮਈ ਮੰਥ ਤੱਕ, ਅਕਤੂਬਰ ਤੋਂ 100% ਕੈਨੇਡਾ ਨੇ ਸਾਰਿਆਂ ਨੂੰ visa ਦੇ ਦਿੱਤਾ। ਸਰ ਉਹ ਨਿਊਜ਼ ਲੈਟਰ 'ਚ ਕੈਨੇਡਾ ਨੇ ਦੱਸਿਆ ਵਾ ਕਿ ਮੈਕਸਿਮਮ visa ਆਇਆ ਅੱਜ ਤੱਕ ਦੀ ਹਿਸਟਰੀ ਦੇ ਵਿੱਚ 2023 ਮੈਕਸਿਮਮ ਵੀਜ਼ਿਆਂ ਵਾਲਾ ਸਾਲ ਜਿਹੜਾ ਕਿ ਉਹਨਾਂ ਦਾ ਜਿਹੜਾ ਕਿ ਗਿਆ, ਸਾਰਿਆਂ ਨੂੰ ਤਾਂ visa ਦੇ ਦਿੱਤਾ। ਸੋ ਉਹਦੇ ਕਰਕੇ ਰੀਜ਼ਨ ਆ ਕਿ ਸਰ ਜਿਹੜਾ ਕੀ ਆ ਆਇਲਸ ਦਾ ਬੱਚਾ ਜਿਹੜਾ ਘਟਿਆ। ਬਟ ਫਿਰ ਵੀ ਮੈਂ ਤਾਂ ਕਹੂੰਗਾ, ਬੱਚਿਆਂ ਨੂੰ ਕਹੂੰਗਾ ਆਇਲਸ ਤੇ ਵੱਧ ਤੋਂ ਵੱਧ ਬੈਂਡ ਲਓ। ਅੱਜ ਵੀ ਕੱਲੀ ਆ ਜਿਹੜੀ ਮੈਂ ਸਪਾਊਸ visa ਦੀ ਆਪਸ਼ਨ ਤੁਹਾਨੂੰ ਦਿੱਤੀ, ਕੱਲੀ ਇਹੀ ਨਹੀਂ ਹੈਗੀ।
ਇਹਦਾ ਮਤਲਬ ਹੈ ਜੇ 65% ਵਿਦਿਆਰਥੀ ਲੈ ਲੇ, 65% ਤੋਂ ਵੱਧ, ਤੇ 6.5 ਔਰ 6 ਈਚ ਕਰ ਲੇ, ਤੇ ਫਿਰ spouse visa 10+2 ਤੋਂ ਬਾਅਦ ਸੰਭਵ ਹੈ?
100% ਸਰ, ਸਰਕਾਰੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਕੇ ਤੇ ਲਿਮਟਿਡ ਫੀਸ। ਸਰ, ਅੱਜ ਮੈਂ ਹੋਰ ਦੱਸ ਦਵਾਂ, ਕੱਲਾ spouse visa ਨਹੀਂ, ਜੇ ਅੱਜ ਆਪਾਂ ਕੈਨੇਡਾ ਪਹੁੰਚਣ ਦਾ visa ਆਈ ਜਾਣਾ, ਮੈਂ ਦੁਬਾਰਾ ਦਾ ਉਹ ਸਮਾਂ ਆ ਗਿਆ ਵੀਜ਼ਿਆਂ ਦੇ ਅੱਗੇ ਉੱਠਣ ਦਾ। ਜੇ ਬੱਚਾ ਆਇਲਸ ਦੇ ਵਿੱਚ 6.5 ਜਾਂ ਜ਼ਿਆਦਾ, ਜਿੰਨਾ ਵੱਧ ਤੋਂ ਵੱਧ ਸਕੋਰ ਲੈਂਦਾ ਨਾ ਸਰ, ਬੱਚਾ ਇਹਤੇ ਹੈਰਾਨ ਹੋ ਜਾਊਗਾ। ਬੱਚਾ ਆਪਣੀ 10+2 ਤੋਂ ਬਾਅਦ ਜਿਹੜੇ ਡਿਪਲੋਮੇ ਆ ਜਾਂ ਮਾਸਟਰਸ ਵਾਲੇ, ਮੈਂ ਕਹਿੰਦਾ ਗ੍ਰੈਜੂਏਸ਼ਨ ਵਾਲੇ ਬੱਚੇ ਜਿਹੜੇ ਉੱਥੇ ਮਾਸਟਰਸ ਕਰਨਾ ਚਾਹੁੰਦੇ ਆ ਸਰ, 10,000 ਤੋਂ 11 12,000 ਡਾਲਰ ਦੀ ਫੀਸ ਦੇ ਕੇ ਕਰ ਸਕਦੇ ਆ। ਸਰ, ਦੱਸੋ ਕਿੰਨਾ ਪੈਸਾ ਆਪਾਂ ਪੈਂਦੀ ਸੱਟੇ ਬਚਾ ਲਾਂਗੇ ਜੇ ਆਪਾਂ ਇੰਡੀਆ 'ਚ ਮਿਹਨਤ ਕਰ ਲਾਂਗੇ। ਸਿਰਫ ਗੱਲ ਕੀ ਹੈਗਾ, ਉਹਦੇ ਵਾਸਤੇ ਸਾਨੂੰ ਆਇਲਸ ਦੇ ਬੈਂਡ ਦੁਬਾਰਾ ਫੇਰ ਲੈਣੇ ਪੈਣੇ। ਇਹ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ, ਮੈਂ ਤਾਂ ਕਹੂੰਗਾ, ਬੱਚੇ ਪੈਸਾ ਮਿਹਨਤ ਕੀਤੀ ਹੋਈ ਆ ਪਰ ਡਰਦੇ ਆ ਕਿ ਉਹਨਾਂ ਦਾ ਬਜਟ ਘੱਟ ਹੈਗਾ, ਜਾਂ ਬੱਚੇ ਕਹਿੰਦੇ ਕਿ ਜੇ ਮੈਂ ਮਿਹਨਤ ਕਰਾਂ ਮੈਨੂੰ ਮਿਲੂਗਾ ਕੀ? ਬੇਟਾ ਮਿਲੂਗਾ। ਤੁਸੀਂ ਲਾ ਲਓ ਕਿ ਨਾਰਮਲ ਫੀਸ ਅੱਜ ਦੀ ਜੇ ਮਾਸਟਰਸ ਵੀ ਜਾਣਾ ਨਾ, 21, 22, 23 ਹਜ਼ਾਰ ਚੱਲਦੀ ਆ। ਜੇ ਤੁਹਾਨੂੰ 10,000 11,000 ਡਾਲਰ ਵਾਲੀ ਯੂਨੀਵਰਸਿਟੀ ਐਡਮਿਸ਼ਨ ਹੁੰਦੀ ਆ, ਤੁਸੀਂ ਇੰਡੀਆ 'ਚ ਮਿਹਨਤ ਕਰਦੇ ਆ ਸਰ, ਤੁਸੀਂ ਲਾ ਲਓ ਇੱਕ ਸਾਲ ਦੀ ਫੀਸ ਹੀ ਬਚਾ ਲਈ। ਮਤਲਬ ਕਿ ਸਕਾਲਰਸ਼ਿਪ ਦੀ ਜੇ ਮੈਂ ਗੱਲ ਕਰਾਂ ਤੇ ਸਰ ਤੁਸੀਂ 50% ਸਕਾਲਰਸ਼ਿਪ ਲਾ ਲਓ ਕਿ ਬਚ ਗਈ। ਤੇ ਸਰ ਇਹ ਵਧੀਆ ਯੂਨੀਵਰਸਿਟੀਜ਼ ਦੀ ਮੈਂ ਜਿਹੜੀ ਕਿ ਤੁਹਾਨੂੰ ਗੱਲ ਕਰਨ ਦਿਆਂ। ਸੋ ਬਹੁਤ ਜ਼ਿਆਦਾ ਆਪਸ਼ਨਸ ਅੱਜ ਵੀ ਕੈਨੇਡਾ ਵਾਸਤੇ ਹੈਗੀਆਂ, ਪਰ ਅੱਜ ਹੋਰ ਇੱਥੇ ਕਲੀਅਰ ਕਰ ਲਵਾਂ, ਇਹ ਹਰ ਏਜੰਟ ਕੋਲ ਨਹੀਂ ਹੈਗੀਆਂ। ਹੁਣ ਤੁਹਾਨੂੰ ਵੀ ਮੈਂ ਬੱਚਿਆਂ ਨੂੰ ਕਹੂੰਗਾ ਉਹ ਕੈਨੇਡਾ ਪਹੁੰਚਣ, ਪਹੁੰਚਾ ਦੇ ਕੈਨੇਡਾ, ਉਸ ਚੀਜ਼ ਤੋਂ ਜੇ ਉੱਪਰ ਆਵਾਂਗੇ ਤਾਂ ਹੀ ਕੈਨੇਡਾ ਤੁਹਾਡਾ ਬੱਚਾ ਪਹੁੰਚ ਕੇ ਸੈਟਲਮੈਂਟ ਦੇ ਜਿਹੜਾ ਕਹੂੰਗਾ ਵੱਲ ਜਾ ਸਕਦਾ, ਨਹੀਂ ਤਾਂ ਸਟਰਗਲ ਬਹੁਤ ਤੁਹਾਡੇ ਬੱਚੇ ਨੂੰ ਜਿਹੜੀ ਕੀ ਆ ਉਹ ਉੱਥੇ ਜਾ ਕੇ ਕਰਨੀ ਪੈ ਸਕਦੀ ਆ। ਸੋ ਫਾਇਦਾ ਕੀ ਚੱਕਣਾ ਵਾ? ਵੱਧ ਤੋਂ ਵੱਧ ਇੰਡੀਆ 'ਚ ਉਹ ਯੂਨੀਵਰਸਿਟੀਆਂ, ਕਾਲਜਸ 'ਤੇ ਅਪਲਾਈ ਕਰੀਏ ਜਿਹੜੇ ਸਾਨੂੰ ਫੈਸਿਲਿਟੀ ਦਿੰਦੇ ਆ। ਜੇ ਸਾਡੇ ਨੰਬਰ ਵਧੀਆ, ਜੇ ਅਸੀਂ ਆਇਲਸ 'ਚ ਵਧੀਆ ਸਕੋਰ ਲੈ ਲੈਂਦੇ ਆ, ਤੇ ਜੇ ਅਸੀਂ ਉਹਨਾਂ ਚੀਜ਼ਾਂ ਦਾ ਫਾਇਦਾ ਜ਼ਰੂਰ ਚੱਕੀਏ। ਤੇ ਜੇ ਤੁਹਾਡੇ ਮਾਰਕਸ ਵੀ ਵਧੀਆ ਵਾ, ਆਇਲਸ ਸਕੋਰ ਵੀ ਵਧੀਆ, ਸੋ ਕਿਉਂ 22 22 30 30, ਜਿਹੜੀ 22 22 ਆਪਾਂ 25 25 ਹਜ਼ਾਰ ਡਾਲਰ, 20 20 ਹਜ਼ਾਰ ਡਾਲਰ ਵੀ ਫੀਸ ਭਰਨੀ ਆ, ਕਿਉਂ ਨਹੀਂ ਆਪਾਂ 10 10 ਹਜ਼ਾਰ ਡਾਲਰ ਵਾਲੇ ਪਾਸੇ ਜਾ ਸਕਦੇ? ਸੋ ਉਹਦੇ ਵਾਸਤੇ ਪਿਨੈਕਲ ਦੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਜ਼ਰੂਰ ਮਿਲੋ। ਸੋ ਮੈਂ ਤਾਂ ਕਹੂੰਗਾ ਕਿ ਜੇ ਚੀਜ਼ ਅੱਜ ਮੈਂ ਇੱਥੇ ਕਹਿ ਰਿਹਾ, ਸੋ ਇਹ ਮਾਰਕੀਟ ਦੇ ਵਿੱਚ ਇੱਕ trend ਸੈੱਟ ਜ਼ਰੂਰ ਕਰੇਗਾ। ਸੋ ਆਪਣੇ ਪੈਸਾ ਬਚਾਉਣ ਵਾਸਤੇ, ਆਪਣੇ ਬੱਚੇ ਦਾ ਕਰੀਅਰ ਬਚਾਉਣ ਵਾਸਤੇ 85578 85578 ਨੰਬਰ ਤੇ ਕਾਲ ਕਰੋ। ਹਾਂ, ਪ੍ਰੋਫਾਈਲ ਅਸੈਸ ਕਰਾਓ। ਹਰ ਬੱਚਾ ਇਹਦੇ ਵਿੱਚ ਲਾਈ ਨਹੀਂ ਕਰੇਗਾ। ਜਿੱਦਾਂ ਮੈਂ ਤੁਹਾਨੂੰ ਹੁਣੀ ਕਹਿ ਕੇ ਹਟਿਆ ਨਾ, ਮਿਹਨਤ ਕੀਤੀ ਹੋਈ ਬੱਚੇ ਨੇ ਜਾਂ ਮਿਹਨਤ ਕਰਨ ਨੂੰ ਤਿਆਰ ਆ, ਕਰਕੇ ਆਉਂਦਾ ਵਾ, ਉਹ ਬੱਚਾ ਇਹਦੇ ਦਾ ਫਾਇਦਾ ਜਿਹੜਾ ਕੀ ਆ ਜ਼ਰੂਰ ਚੱਕ ਸਕਦਾ। ਕੈਨੇਡਾ ਪਹੁੰਚਣ ਤੋਂ ਹੀ ਪਹਿਲਾਂ ਹੀ ਕਮਾਈ ਜਿਹੜੀ ਕਿ ਇੰਡੀਆ ਤੋਂ ਹੀ ਲਾ ਲਓ ਕਿ ਉਹਨੇ ਕਰ ਲਈ, ਜੇ ਬੱਚਾ ਤੁਹਾਡਾ ਇੱਥੇ ਮਿਹਨਤ ਕਰ ਗਿਆ। ਜੇ ਕੀਤੀ ਹੋਈ ਆ ਤੇ ਜ਼ਰੂਰ ਹੁਣੀ ਤੁਸੀਂ ਫਾਇਦਾ ਚੱਕ ਸਕਦੇ ਆ।
ਚਲੋ, ਬਹੁਤ ਹੀ ਮਹੱਤਵਪੂਰਨ ਟੌਪਿਕ ਤੇ ਸਾਡੇ ਨਾਲ ਗੱਲ ਸਾਂਝੀ ਕੀਤੀ ਹੈ ਤੀਰਥ ਜੀ, thank you so much. Student 85578 85578 ਤੇ ਫੋਨ ਕਰਕੇ ਹੋਰ ਕਲੈਰਿਟੀ ਲੈਣ। ਧੰਨਵਾਦ।